ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਲਿਆਓ ਜੀ, ਆਪ ਹੀ ਕਰ ਦੂੰ ਹਨਾ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਹੁਣ ਆਪਣੀ ਜਪਜੋਤ ਨੂੰ ਰੈਡੀ ਸ਼ੈਡੀ ਕਰਨ ਦੀ ਤਿਆਰੀ ਆ ਗਈ ਹੈ। ਤੇ ਇਹ ਹੁਣ ਅੱਜ ਤੋਂ ਆਪਾਂ ਹੋ ਗਿਆ ਸੋ ਸੂਟ ਕਦੇ ਕਤਾਈ ਜੇ ਜੀ ਕਰਿਆ ਕਰੂ ਉਦੋਂ ਪਾਉਂਦੀ ਹੁੰਦੀ ਹਾਂ ਮੈਂ ਗਰਮੀ ਦੇ ਵਿੱਚ।
ਇੱਥੇ ਪਾਣੀ ਵਿੱਚ ਦਾਤੀ ਪਾਪਾ, ਇੱਥੇ ਪਾਣੀ ਨਾਲ ਦਾਤੀ।
ਚਲੋ ਬੇਟਾ ਬੈਠ ਜਾਓ, ਚਲੋ ਬੈਠ ਜਾਓ।
ਇੱਥੇ ਪਾਪਾ।
ਤੇ ਲਓ ਜੀ ਆਪਣਾ ਬੈਠ ਜਾਓ ਬੇਟਾ। ਤੇ ਹੁਣ ਜਪਜੋਤ ਨੂੰ ਰੈਡੀ ਸ਼ੈਡੀ ਕਰਦੇ ਰੈਡੀ ਸ਼ੈਡੀ ਕਰਦੇ ਨਵਾ ਧਵਾ ਕੇ। ਐਂਡ ਹੁਣ ਕੱਲ ਬਹੁਤ ਜ਼ਿਆਦਾ ਗਰਮੀ ਸੀਗੀ। ਬੈਠ ਜਾ ਬੇਟਾ, ਬੈਠ ਜਾ ਜਲਦੀ, ਹਰੀ ਅਪ, ਟਾਈਮ ਬਹੁਤ ਹੋ ਗਿਆ, ਜਲਦੀ। ਤੇ ਕੱਲ ਇੰਨੀ ਗਰਮੀ ਸੀ ਨਾ, ਮੈਂ ਤਾਂ ਹੱਕੀ ਬੱਕੀ ਰਹੀ, ਬਹੁਤ ਜ਼ਿਆਦਾ ਗਰਮੀ ਸੀ ਕੱਲ ਤਾਂ। ਤੇ ਅੱਜ ਆਪਾਂ ਆ ਗਏ ਆਪਣੇ ਪਹਿਰਾਣੇ ਪਹਿਰਾਵੇ ਤੇ। ਬੈਠੋ ਜੀ। ਤੇ ਲਓ ਜੀ, ਹੁਣ ਆਪਾਂ ਜਪਜੋਤ ਸਿੰਘ ਬਰਾੜ ਨੂੰ ਕੱਪੜੇ ਵਗੈਰਾ ਕੱਢਤੇ ਆ, ਇਹਨੂੰ ਨਵਾ ਧਵਾ ਕੇ ਰੈਡੀ ਕਰਾਂਗੇ ਐਂਡ then ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ ਵਲੌਗ ਨੂੰ। ये देखो, बाटा चाय का चलेगा, फिर काम होगा ना। ਲਓ ਜੀ, ਹੁਣ ਮੰਮੀ ਪੀਂਦੀ ਚਾਹ, ਮੈਂ ਵੀ ਪੀ ਲਈ ਆ ਚਾਹ ਤਾਂ। ਤੇ ਜਪਜੋਤ ਸਿੰਘ ਬਰਾੜ ਆ ਵੇਲੋ ਨਾ ਬੜੀਆਂ ਲੰਮੀਆਂ ਦੋ ਤਾਂ। ਸਪਾ ਮੈਂ ਗਲਤ ਕਰੀ ਜਾਂਦੀ ਸੀ ਥੋੜੇ ਜਿਹਾ, ਸਪਾ 'ਚ ਥੋੜੀ ਜਿਹੀ ਕਰਨੀ ਹੈ ਸੈਟਿੰਗ ਹੁਣ। ये देखो, चाय का बट्टा ऐसे ਫੜ ਲਓ ਔਰ ਪੀ ਲਓ। ਤੇ ਚਲੋ ਜੀ, ਮਿਲਦੇ ਫਿਰ ਆਪਾਂ ਤੁਹਾਨੂੰ ਜਪਜੋਤ ਨੂੰ ਰੈਡੀ ਸ਼ੈਡੀ ਕਰਕੇ ਫਿਰ ਮਿਲਾਂਗੇ। ਲਓ ਜੀ, ਜਪਜੋਤ ਸਿੰਘ ਬਰਾੜ ਹੋ ਗਿਆ ਰੈਡੀ ਤੇ ਆਪਾਂ ਇਹਦਾ ਦਵਾ ਦਵਾ ਲਾਈਏ ਪਰੌਂਠਾ। ਲੇਟ ਹੋ ਗਿਆ ਜ਼ਿਆਦਾ ਅੱਜ, ਟਾਈਮ ਵੀ ਸਾਢੇ ਸੱਤ ਤੋਂ ਉੱਤੇ ਹੋ ਚੱਲਿਆ। ਲਓ ਜੀ, ਜਪਜੋਤ ਦੀ ਰੋਟੀ ਪਕਾਈ, ਫਿਰ ਖਵਾਈਏ, ਲੇਟ ਹੋ ਗਿਆ ਕੰਮ।
ਤੇ ਲਓ ਜੀ, ਇੱਥੇ ਜਪਜੋਤ ਸਿੰਘ ਬਰਾੜ ਨੂੰ ਰੈਡੀ ਕਰਤਾ ਸੀ ਐਂਡ ਹੁਣ ਮੈਂ ਇਹਦਾ ਟਿਫਨ ਵਗੈਰਾ ਰੈਡੀ ਕਰਦੀ ਹਾਂ ਐਂਡ then ਉਸ ਤੋਂ ਬਾਅਦ ਬ੍ਰੇਕਫਾਸਟ ਵਗੈਰਾ ਡਨ ਕਰਕੇ ਤੇ ਹੋਰ ਕੰਮਾਂ ਵੱਲ ਚੱਲਾਂਗੇ। ਤੇ ਲਓ ਜੀ, ਇੱਥੇ ਬਸ ਮੈਂ ਇਹਦਾ ਬ੍ਰੇਕਫਾਸਟ, ਤੁਹਾਨੂੰ ਪਤਾ ਹੀ ਇਹਦੇ ਬ੍ਰੇਕਫਾਸਟ ਵਿੱਚ ਤਿੰਨ ਚਾਰ ਚੀਜ਼ਾਂ ਬਣਾ ਕੇ ਪਰਾਂਠਾ ਰੈਡੀ ਕਰਦੀ ਹੁੰਦੀ ਹਾਂ। ਇੱਕ ਤਾਂ ਤੁਹਾਨੂੰ ਮੈਂ ਸ਼ਾਇਦ ਦੱਸਿਆ ਕਿ ਨਹੀਂ, ਮੈਨੂੰ ਯਾਦ ਨਹੀਂ। ਇੱਕ ਤਾਂ ਜਿਹੜਾ ਧਨੀਆ ਹੁੰਦਾ ਸੁੱਕਾ, ਮੈਂ ਸੁਕਾ ਕੇ ਰੱਖਦੀ ਹਾਂ, ਜਿਹੜਾ ਤੁਸੀਂ ਦੇਖਿਆ ਹੋਊਗਾ, ਉਹ ਧਨੀਏ ਦਾ ਇਸਤੇਮਾਲ ਕਰਦੀ ਹਾਂ ਮੈਂ ਇੱਕ। ਇੱਕ ਬਲੈਕ ਨਮਕ ਤੇ ਕਾਲੀ ਮਿਰਚ ਵਾਲਾ ਲੂਣ ਤਿਆਰ ਕੀਤਾ, ਨਮਕ ਤਿਆਰ ਕੀਤਾ ਹੋਇਆ ਜਿਹੜਾ ਪਰਾਂਠੇ 'ਚ ਪਾਉਣ ਵਾਸਤੇ, ਐਂਡ ਇੱਕ ਓਰੀਗੈਨੋ। ਇਹ ਚਾਰ ਪੰਜ ਚੀਜ਼ਾਂ ਜਿਹੜੀਆਂ ਮਿਕਸ ਕਰਕੇ ਪਰੌਂਠੇ ਦੇ ਵਿੱਚ ਪਾਉਂਦੇ ਹਾਂ, ਬਹੁਤ ਟੇਸਟੀ ਪਰੌਂਠਾ ਬਣਦਾ। ਇਹ ਪਰੌਂਠਾ ਤਾਂ ਹਸਬੈਂਡ ਨੂੰ ਵੀ ਬਹੁਤ ਪਸੰਦ ਆ। ਕਦੇ ਕਦੇ ਉਹ ਕਹਿੰਦੇ ਹੁੰਦੇ ਨਾ ਸਬਜ਼ੀ ਬਣਾ, ਮੈਨੂੰ ਤਾਂ ਉਹਨੂੰ ਪਰੌਂਠੇ ਦੇ ਦਿਆ ਕਰੋ, ਬਹੁਤ ਟੇਸਟੀ ਬਣਦੇ ਨੇ ਇਹ ਸਾਰਾ ਸਮਾਨ ਪਾ ਕੇ ਪਰੌਂਠੇ। ਤੇ ਰੋਜ਼ ਹੀ ਸੁਬਾਹ ਇੱਕ ਖਵਾ ਕੇ ਜਿਵੇਂ ਆਪਾਂ ਭੇਜਦੇ, ਇਹੀ ਪਰੌਂਠਾ ਬਹੁਤ ਟੇਸਟੀ ਲੱਗਦਾ ਜਪਜੋਤ ਨੂੰ।
ਸਿੰਘ ਬਰਾੜ ਹੋ ਗਿਆ ਰੈਡੀ ਸਕੂਲ ਜਾਣ ਦੇ ਲਈ। ਚੱਲੀਏ ਬੇਟਾ, ਬੈਗ ਰੱਖੀ ਉੱਥੇ ਜਾ ਕੇ ਨਾ। ਲਓ ਜੀ, ਉੱਥੇ ਚੱਲਦੇ ਆਪਾਂ ਗੇਟ ਕੋਲ। ਤੁਰੋ ਬੇਟਾ। ਫਰੂਟੀ ਕਹਿੰਦਾ ਨਾਲ ਲੈ ਕੇ ਚੱਲ। ਦੇਖ ਲਓ। ਚਲੋ ਜੀ, ਇਹਦੀ ਵੀਡੀਓ ਰਹਿ ਗਈ ਅੱਜ ਬਣਾਉਣ ਵਾਲੀ ਹਨਾ, ਜਪਜੋਤ ਦੀ ਵੀਡੀਓ ਰਹਿੰਦੀ ਹੈ ਬਣਾਉਣ ਵਾਲੀ ਇੱਕ। ਪਾਊਡਰ ਦਾ ਬਹੁਤ ਵੈਰੀ, ਪਾਊਡਰ ਦੇ ਤਾਂ ਡੱਬੇ ਫੱਟੀ ਚੱਕ ਦਿੰਦਾ। ਫਰੈਂਡ, ਇੱਧਰ ਦੇਖੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਨਾ ਚੇਅਰ ਕੱਢਦੇ ਹੁੰਦੇ ਅੰਦਰ।
ਲੂਆ।
ਕਿੱਥੇ?
ਤੂੰ ਬੈਠੀ ਦੇ ਠੇਲੂਆ।
ਪਿੱਛੇ ਨਹੀਂ ਬਿਠਾਉਂਦੀ ਮੈਂ।
ਕਿਉਂ?
ਪਿੱਛੇ ਤੂੰ ਸ਼ਰਾਰਤ ਕਰਦਾ।
ਨਹੀਂ ਦਾਦਾ।
ਹੈਂ?
ਮੈਂ ਵੱਡਾ ਹੋਇਆ ਤੇ ਤਰੂਆ।
ਨਹੀਂ, ਸ਼ਰਾਰਤ ਕਰਦਾ। ਇੱਧਰ ਹੋ ਕੇ ਅੱਗੇ ਹੋ ਜਾ।
ਨਹੀਂ, ਮੈਂ ਸਾਥ ਨਹੀਂ ਤਰੂਆ।
ਪੱਕਾ ਪ੍ਰੋਮਿਸ ਕਰੋ ਫਿਰ। ਪ੍ਰੋਮਿਸ। ਜਪਜੋਤ ਨੇ ਪ੍ਰੋਮਿਸ ਕਰ ਲਿਆ, ਕਹਿੰਦਾ ਸ਼ਰਾਰਤ ਨਹੀਂ ਕਰਦਾ। ਪੱਕਾ?
ਮੈਨੂੰ ਪਿੱਛੇ ਬਾਜੀ।
ਪਿੱਛੇ ਅੰਕਲ ਬੋਲਾ ਤੇਰਾ ਕਿ ਇਸ ਬੇਟੇ ਕੋ ਅੱਗੇ ਬਿਠਾਇਆ ਕਰੋ, ਸੁੰਦਰ ਬੇਟੇ ਕੋ।
ਮੋਨ।
ਓਕੇ ਜੀ, ਓਕੇ।
ਇੱਧਰ ਆ।
ਇੱਧਰ ਆਓ।
ਦੇ ਤੋਂ ਬਿੱਟੂ ਥਾਦੀ ਹੈ।
ਨਹੀਂ, ਇੱਧਰ ਆ ਜਾਓ, ਉਰੇ ਆ ਜਾਓ, ਹੁਣੇ ਆ ਜੂਗੇ ਜੇ ਵੈਨ। ਆ ਜਾਓ। ਗੇਟ ਗੰਦਾ, ਗੰਦੀ ਹੋ ਜੂ ਸ਼ਰਟ। ਆ ਪੈਂਟ ਸਹੀ ਸਾਫ਼ ਕਰਾ ਲਿਓ।
ਮੈਨੂੰ ਥਾਦੇ ਤੇ ਆਇਆ।
ਆ ਦੇਖੋ ਥੱਲੇ ਕੱਪੜੇ ਮਸ਼ੀਨ ਚੱਲੀ ਜਾਂਦੀ ਹੈ ਆਪਣੀ।
ਤੂੰ ਥਾਦੇ ਤੇ ਤੂੰ ਥਾਦੇ ਤੇ ਆਇਆ।
ਹਾਂਜੀ, ਲੈ ਪੈਂਟ ਸਾਫ਼ ਕਰ।
ਤੂੰ ਥਾਦੇ ਤੇ ਆਇਆ।
ਕਿੱਥੇ?
ਤੂੰ
ਹਾਏ ਮੂੰਹ ਤੇ। ਟਾਈਮ ਹੋ ਗਿਆ ਏ ਸਾਢੇ ਦਸ ਦਾ ਮੈਨੂੰ ਲੱਗਦਾ, ਸਵਾ ਦਸ, ਸਾਢੇ ਦਸ ਹੋ ਗਿਆ। ਮੈਂ ਤਾਂ ਹੁਣ ਪੀਤੀ ਹੈ ਲੱਸੀ। ਇਧਰ ਪਾਣੀ ਗਰਮ ਧਰਦੇ ਆਪਾਂ, ਓਨਾ ਚਿਰ ਆਪਾਂ ਨਾ ਕਟਰ ਦੇ ਨਾਲ ਇਹਨਾਂ ਨੂੰ ਕੱਟਦੇ ਕਰਦੇ ਨੇ, ਕਿਉਂਕਿ ਨਾ ਪਹਿਲਾਂ ਵੀ ਆਪਣੇ ਕੋਲ ਬਣੀ ਹੋਈ ਹੈਗੀ ਹੈ, ਸੋ ਆਪਾਂ ਜ਼ਿਆਦਾ ਨਹੀਂ ਬਣਾਉਣੀ। ਆਪਾਂ ਨਾ ਸਣੇ ਛਿੱਲੜ ਹੀ ਬਣਾਉਣੇ ਹੁੰਦੇ ਆਪਾਂ। ਜਿਹੜਾ ਜਿਹੜਾ ਬਸ ਤੁਹਾਨੂੰ ਕਾਲਾ ਜਿਹਾ ਲੱਗਦਾ ਹੈਗਾ ਨਿਸ਼ਾਨ, ਉਹਨੂੰ ਲਾਹ ਲਓ ਬਸ। ਬਾਕੀ ਲਓ ਜੀ, ਮੈਂ ਤੁਹਾਨੂੰ ਦੱਸਦੀ, ਇਹ ਨਾ ਕਟਰ ਹੁੰਦਾ ਸਪੈਸ਼ਲ, ਸਮਝ ਲਓ ਇਸ ਤਰ੍ਹਾਂ ਦਾ ਕਟਰ ਹੁੰਦਾ ਜਿਹਦੇ ਨਾਲ ਆਪਾਂ ਕਰਾਂਗੇ। ਦੇਖੋ, ਕੋਈ ਜ਼ੋਰ ਨਹੀਂ ਲੱਗਦਾ, ਕੋਈ ਕੁਛ ਨਹੀਂ ਲੱਗਦਾ ਇਹ 'ਚ, ਬਿਲਕੁਲ ਸੌਖੀ ਹੈ ਬਣਾਉਣੀ ਚਿਪਸ। ਤੇ ਆਪਾਂ ਤਾਂ ਪਹਿਲਾਂ ਬਣਾ ਕੇ ਸਟੋਰ ਕਰੀ ਹੋਈ ਆ।
ਚਲੋ ਜੀ, ਇੱਥੇ ਮੈਂ ਲੱਗ ਗਈ ਸੀ ਚਿਪਸ ਦੀ ਤਿਆਰੀ ਕਰਨ। ਤੇ ਇਹ ਆਪਣਾ ਜਿਹੜਾ ਕਟਰ ਹੈ ਸਪੈਸ਼ਲ ਆਉਂਦਾ, ਮਤਲਬ ਇਸ ਕਟਿੰਗ ਵਾਸਤੇ, ਪੋਟੈਟੋ ਦੇ ਮਤਲਬ ਇਹ ਵਾਲੇ ਚਿਪਸ ਰੈਡੀ ਕਰਨ ਦੇ ਲਈ। ਐਂਡ ਦੂਸਰੇ ਪਾਸੇ ਮੈਂ ਕੀ ਕੀਤਾ ਸੀ, ਗਰਮ ਪਾਣੀ ਧਰਤਾ ਸੀ ਜਿਹਦੇ ਵਿੱਚ ਆਪਾਂ ਇਹਨਾਂ ਨੂੰ ਪਾਉਣਾ ਸੀ। ਐਂਡ ਉਹ ਗਰਮ ਪਾਣੀ ਦੇ ਵਿੱਚ ਕੀ ਕਰਨਾ, ਆਪਾਂ ਇੱਕ ਚਮਚਾ ਨਮਕ ਦਾ ਪਾ ਦੇਣਾ ਜੀ। ਤੇ ਇਹ ਕਿਉਂਕਿ ਜਿਹੜਾ ਉਹ ਨਮਕ ਪਾਉਂਦੇ ਹਾਂ, ਉਹ ਕੀ ਹੁੰਦਾ, ਜਿਹੜਾ ਆਲੂਆਂ ਦੇ ਵਿੱਚ ਆਪਾਂ ਰੇਹ ਸਪਰੇਅ ਕਰਦੇ ਹਾਂ ਨਾ ਆਲੂਆਂ 'ਤੇ, ਤੇ ਉਹ ਸਾਰਾ ਜਿਹੜਾ ਉੱਪਰ ਜ- ਮਤਲਬ ਹੁੰਦਾ ਨਹੀਂ ਆਲੂਆਂ ਦੇ ਚਿੱਟਾ ਜਿਹਾ ਆ ਜਾਂਦਾ ਹੈਗਾ, ਤੇ ਉਹ ਸਾਰਾ ਨਿਕਲ ਜਾਂਦਾ ਫਿਰ, ਤੇ ਆਲੂ ਬਿਲਕੁਲ ਕਲੀਨ ਹੋ ਜਾਂਦੇ ਨੇ, ਨੁਕਸਾਨ ਨਹੀਂ ਕਰਦੇ ਫਿਰ ਨਾਲੇ ਆਲੂ। ਤੇ ਚਲੋ ਜਿੱਥੇ ਬਸ ਮੈਂ ਇਸ ਕਟਰ ਦੇ ਨਾਲ ਆਲੂ ਇੰਨੇ ਕੁ ਕਰਾਂਗੀ, ਕਿਉਂਕਿ ਆਪਣੇ ਆਲਰੇਡੀ ਆਪਾਂ ਇਹਨੂੰ ਰੈਡੀ ਕਰਕੇ ਰੱਖਿਆ ਹੋਇਆ, ਆਪਣੇ ਤਾਂ ਦਸ ਕਿੱਲੋ ਵਾਲੀ ਕੈਨੀ ਭਰੀ ਹੋਈ ਹੈ ਤੁਹਾਡੇ ਸਾਹਮਣੇ। ਉਸ ਦਿਨ ਬਾਬਾ ਜੀ ਨੂੰ ਵੀ ਪਾ ਕੇ ਦਿੱਤਾ ਸੀ ਆਪਾਂ।
ਇਹ। ਤੇ ਜਦੋਂ ਜੀ ਕਰਦਾ ਆਪਾਂ ਘਰ ਵੀ ਰੈਡੀ ਕਰ ਲੈਂਦੇ ਹਾਂ। ਤੇ ਲਓ ਜੀ, ਉਹਦੇ ਵਿੱਚ ਹੁਣ ਮੈਂ ਜਿਹੜੀ ਆਪਣੀ ਚਿਪਸ ਰੈਡੀ ਕੀਤੀ ਸੀ, ਉਹਨੂੰ ਮੈਂ ਉਹਦੇ ਵਿੱਚ ਪਾਤਾ, ਠੀਕ ਹੈ ਜੀ। ਤੇ ਉਹ ਹੁਣ ਆਪਾਂ ਇੰਨੇ ਆਲੂਆਂ ਦੀ ਰੈਡੀ ਕਰਾਂਗੇ। ਤੇ ਲਓ ਜੀ, ਇੱਥੇ ਮੈਂ ਨਾਲ ਦੇ ਨਾਲ ਉਹ ਰੈਡੀ ਹੋ ਰਿਹਾ ਸੀ। ਐਂਡ ਉਸ ਤੋਂ ਬਾਅਦ ਮੈਂ ਕੁਝ ਕੁ ਆਲੂ ਜਿਹੜੇ ਬਚੇ ਸੀ, ਮੈਂ ਸੋਚਿਆ ਆਪਾਂ ਨਾਲ ਦੇ ਨਾਲ ਸਬਜ਼ੀ ਦੀ ਵੀ ਤਿਆਰੀ ਕਰ ਲੈਂਦੇ ਹਾਂ। ਤੇ ਮੈਂ ਨਾਲ ਦੇ ਨਾਲ ਜਿਹੜੇ ਆਲੂ ਆ ਉਹ ਛਿੱਲਣ ਲੱਗ ਗਈ ਸੀ। ਤੇ ਆਪਾਂ ਇੱਥੇ ਸਬਜ਼ੀ ਵੀ ਬਣਾਵਾਂਗੇ। ਸਬਜ਼ੀ ਮੈਂ ਸੋਚ ਰਹੀ ਸੀ, ਮੈਂ ਕਿਹਾ ਚਲੋ ਆਲੂ ਤਾਂ ਕੱਟੋ, ਮਨਾ ਸਬਜ਼ੀ ਤਾਂ ਜਿਹੜੀ ਵੀ ਬਣਾਵਾਂਗੇ ਚ ਆਲੂ ਤਾਂ ਪੈ ਹੀ ਜਾਣੇ, ਸੋ ਆਲੂ ਕੱਟੀਏ ਪਹਿਲਾਂ। ਤੇ ਬਟ ਮੈਨੂੰ ਕੋਈ ਪਤਾ ਨਹੀਂ ਸੀ ਮੈਂ ਕੀ ਸਬਜ਼ੀ ਬਣਾਉਣੀ ਆ। ਤੇ ਲਓ ਜੀ, ਇੱਥੇ ਮੈਂ ਦਵਾ ਦਵਾ ਆਲੂ ਕੱਟ ਲੂੰਗੀ। ਮੈਂ ਕਿਹਾ ਨਾਲ ਨਾਲ ਉਹ ਕੰਮ ਹੋ ਜੂ, ਨਾਲ ਇੱਧਰ ਆਹ ਕੰਮ ਹੋ ਜੂਗਾ। ਤੇ ਇਸ ਤੋਂ ਬਾਅਦ ਸੋਚਦੀ ਹਾਂ ਕੀ ਬਣਾਉਣੀ ਆ, ਤੇ ਤੁਹਾਡੇ ਨਾਲ ਤਾਂ ਸ਼ੇਅਰ ਕਰਾਂਗੇ ਆਪਾਂ ਕੀ ਕੁਛ ਬਣਾਵਾਂਗੇ। ਤੇ ਲਓ ਜੀ, ਇੱਥੇ ਆਪਣੇ ਜਿਹੜੇ ਬੋਇਲ ਹੋ ਗਏ ਸੀਗੇ ਪੋਟੈਟੋ ਜਿਹੜੇ, ਤੇ ਨਾਲ ਦੇ ਨਾਲ ਨਾ ਮੈਂ ਕੁੱਕਰ ਚੜਾਤਾ ਸੀ। ਤੇ ਮੈਂ ਕੁੱਕਰ 'ਚ ਅੱਜ ਕੀ ਸਬਜ਼ੀ ਬਣਾਉਣ ਲੱਗੀ ਸੀ। ਤੇ ਲਓ ਜੀ, ਇੱਥੇ ਮੈਂ ਕੁੱਕਰ ਦੇ ਵਿੱਚ ਕੀ ਕਲਮ ਕੁਛ ਵੀ ਨਹੀਂ ਸਮਝ, ਜਦੋਂ ਮੈਨੂੰ ਪਤਾ ਹੀ ਨਹੀਂ ਸੀ ਮੈਂ ਬਣਾਉਣਾ ਕੀ ਅੱਜ, ਕੁਛ ਵੀ ਡਿਸਾਈਡ ਨਹੀਂ ਕੀਤਾ। ਤੇ ਅਚਾਨਚੱਕ ਮਾਈਂਡ ਦੇ ਵਿੱਚ ਆਇਆ ਕਿ ਉਹਨਾਂ ਆਪਾਂ ਕਾਲੇ ਛੋਲੇ ਬਣਾਈਏ। ਤੇ ਮੰਨੋ ਨਾ ਨਹੀਂ ਤੁਸੀਂ, ਕਾਲੇ ਛੋਲੇ ਮੈਂ ਭਿਓਏ ਵੀ ਨਹੀਂ ਸੀ। ਤੇ ਦਵਾ ਦਵ ਮੈਂ ਕਾਲੇ ਛੋਲਿਆਂ ਨੂੰ ਉੱਦਾਂ ਹੀ ਮੈਂ ਕਿਹਾ ਇਹਨੂੰ ਆਪਾਂ ਸੀਟੀਆਂ ਦੇ ਨਾਲ ਬੋਇਲ ਕਰ ਲੈਂਦੇ ਹੈ ਨਾ। ਸੋ ਸੀਟੀਆਂ ਚਲੋ ਵੱਧ ਲੱਗ ਜਾਣਗੀਆਂ। ਤੇ ਮੈਂ ਨਾ ਚੱਕ ਕੇ ਉਸ ਤਰ੍ਹਾਂ ਹੀ ਉਹਨੂੰ ਬਸ ਨਮਕ ਪਾ ਕੇ, ਪਾਣੀ ਪਾ ਕੇ ਬੋਇਲ ਕਰਨ ਵਾਸਤੇ, ਧੋ ਕੇ ਬੋਇਲ ਕਰਨ ਵਾਸਤੇ ਕੁੱਕਰ ਦੇ ਵਿੱਚ ਧਰਤੇ ਸੀ। ਤੇ ਮੈਂ ਕਿਹਾ ਸੀਟੀਆਂ ਵੱਜ ਜਾਣਗੀਆਂ, ਬੋਇਲ ਹੋ ਜਾਣਗੇ, ਚਲੋ ਕੋਈ ਨਾ, ਕਿਉਂਕਿ ਮੇਰੀ ਕੋਈ ਪਤਾ ਹੀ ਨਹੀਂ ਸੀ, ਸਲਾਹ ਹੀ ਹੈ ਨਹੀਂ ਸੀ, ਨਹੀਂ ਮੈਂ ਰਾਤ ਨੂੰ ਭਿਓ ਕੇ ਰੱਖਣੇ ਸੀ।
ਦੇਖੋ ਇਸ ਤਰ੍ਹਾਂ ਨਾ ਜੀ, ਇਸ ਤਰ੍ਹਾਂ ਦੇਖੋ ਵਿੱਚ ਕਿੰਨੀ ਆਹ ਬਣ ਜਾਂਦਾ। ਇਹ ਸਾਰਾ ਸਮਝ ਲਓ ਜਿਹੜਾ ਆਲੂਆਂ ਦੇ ਵਿੱਚ ਆਪਾਂ ਪਾਉਣੇ ਹਨਾ, ਪਾਉਂਦੇ ਨਹੀਂ ਆਪਣਾ ਆਲੂ ਵੇਲੇ। ਲਓ ਜੀ, ਇੰਨਾ ਹੀ ਬਹੁਤ ਹੈ ਇਹ, ਬਸ ਦੋ ਮਿੰਟ ਹੋਰ ਇੰਨਾ ਨਿਕਲਦਾ। ਇਹਨੂੰ ਧੋ ਕੇ ਠੰਡੇ ਪਾਣੀ ਦੇ ਨਾਲ ਆਪਾਂ ਫਿਰ ਕੀ ਕਰਦੇ ਤੁਹਾਨੂੰ ਦੱਸਾਂਗੇ। ਲਿਓ ਜੀ, ਇੱਧਰ ਨਾ ਮੈਂ ਇੱਕ ਪਾਸੇ ਨਾ ਛੋਲੇ ਉਬਲਦੇ ਧਰਦੀ ਹਾਂ। ਲਓ ਜੀ, ਇਹ ਹੁਣ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਕੱਢ ਲਾਂਗੇ। ਉਹਨਾਂ ਨੂੰ ਹੁਣ ਚਿਪਸ ਨੂੰ ਆਪਾਂ ਠੰਡੇ ਪਾਣੀ 'ਚ ਕੱਢ ਕੇ ਟੋਕਰੀ 'ਚ ਰੱਖ ਲਾ। ਹੁਣ ਮੰਜੇ ਤੇ ਵਿਛਾਵਾਂਗੇ ਆਪਾਂ ਇਹਨੂੰ, ਧੁੱਪੇ ਸੁੱਕਣੀ ਪਾਵਾਂਗੇ। ਤੁਹਾਨੂੰ ਦਿਖਾਉਂਦੀ ਹਾਂ ਮੈਂ ਸਾਰਾ ਮੰਜਾ ਵਟਾਉਂਦੇ ਹਾਂ।
ਤੇ ਲਓ ਜੀ, ਇੱਥੇ ਮੈਂ ਸਬਜ਼ੀ ਦਾ ਜਿਹੜਾ ਮਸਾਲਾ ਸੀ, ਪਿਆਜ਼, ਟਮਾਟਰ ਵਗੈਰਾ ਉਹ ਸਾਰਾ ਕੁਛ ਕੱਟ ਕੇ ਤੇ ਨਾਲ ਹੀ ਆਪਾਂ ਸਬਜ਼ੀ ਦੇ ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ। ਤੇ ਫਿਰ ਆਪਾਂ ਲਗਾਵਾਂਗੇ ਤੜਕਾ।
ਜੀ ਅੱਜ ਦਾ ਮੇਰਾ ਵਿਚਾਰ ਹੈ, ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਉਂਕਿ ਕਿਸਮਤ ਬਦਲੇ ਨਾ ਬਦਲੇ, ਕਿਉਂਕਿ ਕਿਸਮਤ ਬਦਲੇ ਨਾ ਬਦਲੇ, ਪਰ ਵਕਤ ਜ਼ਰੂਰ ਬਦਲਦਾ ਹੈ। Thank you so much. ਤੇ ਲਓ ਜੀ, ਇੱਥੇ ਜਿਹੜੀ ਆਪਣੀ ਚਿਪਸ ਬਿਲਕੁਲ ਰੈਡੀ ਹੋ ਗਈ ਸੀ, ਮੈਂ ਠੰਡੇ ਪਾਣੀ ਨਾਲ ਧੋ ਕੇ ਰੱਖਤੀ ਸੀ ਥੋੜਾ ਚਿਰ। ਤੇ ਹੁਣ ਮੈਂ ਮੰਜੇ ਦੇ ਉੱਤੇ ਨਾ ਚੁੰਨੀ ਵਿਛਾ ਲਈ ਹੈ ਤੇ ਇਸ ਚੁੰਨੀ ਦੇ ਉੱਪਰ ਆਪਾਂ ਵਨ ਵਨ ਪੀਸ ਅਲੱਗ-ਅਲੱਗ ਕਰਕੇ ਮਤਲਬ ਇਹਨਾਂ ਚਿਪਸ ਨੂੰ ਆਪਾਂ ਪਾ ਦਾਂਗੇ। ਤੇ ਇਹ ਜਿਹੜੀ ਮੰਨ ਕੇ ਚੱਲੋ ਇਹ ਨਾ ਜਿਹੜੀ ਚਿਪਸ ਆ ਧੁੱਪ ਦੇ ਵਿੱਚ ਆਪਾਂ ਇਹਨੂੰ ਢੱਕ ਦਾਂਗੇ, ਕਿਉਂਕਿ ਤੁਹਾਨੂੰ ਪਤਾ ਧੂੜ ਮੇ ਧੂੜ ਚੱਲ ਰਹੀ ਹੈ, ਮਤਲਬ ਹਨੇਰੀਆਂ ਵਗੈਰਾ ਚੱਲ ਰਹੀਆਂ ਮਿਨੀਆਂ ਮਿਨੀਆਂ ਹੈ ਨਾ, ਤੇ ਉਹਦੇ ਨਾਲ ਕੀ ਹੈ ਧੂੜ ਮਿੱਟੀ ਇਹਦੇ ਉੱਪਰ ਨਾ ਪਵੇ, ਸੋ ਆਪਾਂ ਇਹ ਚੁੰਨੀ ਦੇ ਨਾਲ ਹੀ ਢੱਕ ਦਾਂਗੇ ਇਹਨੂੰ। ਐਂਡ ਥੋੜ੍ਹੀ ਜਿਹੀ ਧੁੱਪ ਲੱਗੂਗੀ, ਕਰੜੇ ਮਤਲਬ ਉਹ ਕੁਰਕੁਰੇ ਜਿਹੇ ਬਣ ਜਾਣਗੇ। ਐਂਡ ਉਸ ਤੋਂ ਬਾਅਦ ਬਿਲਕੁਲ ਸੌ ਸੌਖੇ ਤਰੀਕੇ ਦੇ ਨਾਲ ਚੁੰਨੀ ਦੇ ਨਾਲ ਚਿਪਕਦੇ ਨਹੀਂ, ਬਸ ਉਤਾਰ ਲਾਂਗੇ ਬਸ ਨਾਲ ਦੇ ਨਾਲ ਆਪਾਂ। ਐਂਡ ਉਸ ਤੋਂ ਬਾਅਦ ਆਪਾਂ ਇਹ ਚਿਪਸ ਨੂੰ ਬਿਲਕੁਲ ਤੇਲ ਦੇ ਵਿੱਚ ਜਿੱਦਾਂ ਮਰਜ਼ੀ ਕੱਢ ਕੇ ਤਿਆਰ ਕਰ ਸਕਦੇ ਆਪਾਂ।
ਤੇ ਲਓ ਜੀ ਪਹੁੰਚ ਚੁੱਕੇ ਮੈਦਾਨ ਦੇ ਵਿੱਚ ਆਪਾਂ। ਇੱਥੇ ਕਿ ਤੁਰੀਆਂ ਫਿਰਦੀਆਂ ਸਵੇਰ ਦੀਆਂ। ਜਪਜੋਤ ਨੇ, ਮੈਂ ਕਿਹਾ ਜਪਜੋਤ ਨੇ ਸਕੂਲੋਂ ਵੀ ਆ ਜਾਣਾ ਤੇ ਅਸੀਂ ਇੱਥੇ ਰਸੋਈ 'ਚ ਹੀ ਵਿਗੇੜੇ ਜੇ ਖਾਈਏ।
ਤੇ ਲਓ ਜੀ, ਇੱਥੇ ਆਪਾਂ ਸਬਜ਼ੀ ਨੂੰ ਤੜਕਾ ਲਗਾਉਂਦੇ ਆ ਤੇ ਤੇਲ ਆਪਾਂ ਪਾ ਲਿਆ, ਆਪਾਂ ਲਗਾਉਣਾ ਕਾਲੇ ਛੋਲਿਆਂ ਨੂੰ ਤੜਕਾ। ਐਂਡ ਹੁਣ ਆਪਾਂ ਬਸ ਤੇਲ ਕੱਢ ਜੂਗਾ ਤੇ ਜੀਰਾ ਪਾਵਾਂਗੇ ਆਪਾਂ। ਇਹ ਜਿਹੜੇ ਆਪਾਂ ਸਬਜ਼ੀਆਂ ਬਣਾਉਂਦੇ ਨੇ ਜਿਸ ਤਰੀਕੇ ਨਾਲ ਹਰੇਕ ਘਰ ਦੇ ਵਿੱਚ ਨਾਰਮਲ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੀ ਸਬਜ਼ੀ ਬਣਾਈ, ਘੱਟ ਮਸਾਲੇ, ਬਿਲਕੁਲ ਘੱਟ ਮਸਾਲੇ, ਘੱਟ ਤੇਲ ਦੇ ਵਿੱਚ ਯੂਜ਼ ਕਰਕੇ ਆਪਾਂ ਬਣਾਉਂਦੇ, ਇਸ ਤਰ੍ਹਾਂ ਹੀ ਸਾਰੇ ਮਤਲਬ ਪਿੰਡਾਂ ਦੇ ਵਿੱਚ ਨਾਰਮਲ ਬਣਾਉਂਦੇ ਨੇ, ਤੜਕੇ ਛੜਕਾ ਘੱਟ ਖਾ ਕੇ ਰਾਜੀ ਨੇ ਹੈ ਨਾ। ਜਿਸ ਤਰ੍ਹਾਂ ਆਪਾਂ ਸ਼ਹਿਰਾਂ ਦੇ ਵਿੱਚ ਮਤਲਬ ਤੜਕੇ ਵਾਲੀ ਚੀਜ਼ ਜ਼ਿਆਦਾ ਲਾਈਕ ਕਰਦੇ ਹਾਂ ਨਾ, ਬਟ ਪਿੰਡਾਂ ਦੇ ਵਿੱਚ ਨਾਰਮਲ ਤੇਲ ਦੇ ਵਿੱਚ ਨਾਰਮਲ ਮਸਾਲੇ ਪਾ ਕੇ ਸਬਜ਼ੀਆਂ ਬਣਾਈਆਂ ਜਾਂਦੀਆਂ ਨੇ। ਤੇ ਲਓ ਜੀ, ਇਸ ਤਰ੍ਹਾਂ ਹੀ ਆਪਾਂ ਬਸ ਗੰਢਾ ਔਰ ਟਮਾਟਰ ਵਗੈਰਾ ਜਿਹੜਾ ਇਹਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਮਸਾਲੇ ਨੂੰ ਭੁੰਨ ਕੇ ਆਪਾਂ ਵਿੱਚ ਪਾ ਦਾਂਗੇ ਸਾਰੇ ਮਸਾਲੇ। ਐਂਡ ਉਸ ਤੋਂ ਬਾਅਦ ਸਬਜ਼ੀ ਵਗੈਰਾ ਵਿੱਚ ਪਾਵਾਂਗੇ ਤਾਂ ਸਬਜ਼ੀ ਨੂੰ ਕੁੱਕਰ ਦੀ ਸੀਟੀ ਤੇ ਛੱਡ ਦਾਂਗੇ, ਤਿੰਨ ਤੋਂ ਚਾਰ ਸੀਟੀਆਂ ਲੱਗਣਗੀਆਂ ਤੇ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਜਾਏਗੀ। ਤੇ ਫੁੱਲ ਰੈਸਪੀ ਤੁਸੀਂ ਚੈੱਕ ਕਰਦੇ ਰਹੋ।
ਤੇ ਲਓ ਜੀ ਨਾ ਦੁਪਹਿਰੇ ਧੂੜ ਮਿੱਟੀ ਜ਼ਿਆਦਾ ਸੀ ਤੇ ਮੈਂ ਅੰਦਰ ਚੱਕ ਲਿਆਂਦੀ ਸੀ ਚਿਪਸ। ਇਹਨੂੰ ਲਾਹੁਣਾ ਹਜੇ, ਚੁੰਨੀ ਨਾਲ ਚਿਪਕ ਜਾਂਦੇ ਹੁੰਦੇ ਜਦੋਂ ਇਹ ਆਪਾਂ ਕਰਦੇ ਆ। ਬਸ ਇਹਨੂੰ ਆਪਾਂ ਸੇਵ ਕਰ ਮੈਂ ਲੈ ਕੇ ਆਉਂਦੀ ਆ, ਫਿਰ ਲਾਹੁੰਦੇ ਹਾਂ ਆਪਾਂ ਚੁੰਨੀਆਂ ਤੋਂ। ਇਹ ਨਾ ਥੋੜੀ ਚਿਪਕ ਜਾਂਦੀ ਹੁੰਦੀ ਆ। ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ ਚਿਪਸ ਨਾ ਆਪਾਂ ਧੁੱਪੇ ਰੱਖਤੀ ਸੀ ਨਾ ਸੁੱਕਣੀ, ਤੇ ਉਸ ਤੋਂ ਬਾਅਦ ਮੈਂ ਦੇਖੀ ਨਹੀਂ, ਤੇ ਹੁਣ ਇਹਨੂੰ ਉਤਾਰ ਕੇ ਲੈ ਕੇ ਆਈ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਹੀ ਬਿਲਕੁਲ ਵੀ ਨਾਲ ਚਿਪਕੀ ਨਹੀਂ, ਜਿਵੇਂ ਦੁਪੱਟੇ ਦੇ ਨਾਲ ਜੇ ਆਪਾਂ ਕਹੀਏ ਚਿਪਕ ਗਈ। ਦੇਖੋ ਇਸ ਤਰ੍ਹਾਂ ਤਿਆਰ ਹੋ ਜਾਂਦੀ ਸੁੱਕ ਕੇ। ਤੇ ਆਪਾਂ ਥੋੜੇ ਜਿਹੀ ਬਣਾ ਕੇ ਦਿਖਾਈ, ਕਿਉਂਕਿ ਆਪਣੇ ਤਾਂ ਡਰਮੀ ਡਰਮੀ ਆਪਾਂ ਪਿਛਲੀ ਵਾਰ ਦਸ ਕਿਲੋ ਬਣਾਈ ਸੀ ਤੇ ਉਹ ਹਜੇ ਮੁੱਕੂਗੀ, ਫੇਰ ਬਣਾਉਣੀ ਸੀ ਨਵੀਂ। ਬਟ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਤਾ ਕਿ ਆਪਾਂ ਕਿਸ ਤਰ੍ਹਾਂ ਆਪਾਂ ਬਣਾਈ ਹੈ। ਤੇ ਜਿਨ੍ਹਾਂ ਨੇ ਨਹੀਂ ਕਦੇ ਘਰੇ ਟਰਾਈ ਕੀਤੀ, ਟਰਾਈ ਕਰਿਓ ਜੇ। ਦੇਖੋ ਇਸ ਤਰ੍ਹਾਂ ਬਣ ਜਾਂਦੀ ਜਮਾਂ, ਕੋਈ ਨਾਲ ਚਿਪਕੀ ਨਹੀਂ ਬਿਲਕੁਲ ਵੀ। ਦੇਖੋ ਚੁੰਨੀ ਦੇ ਨਾਲ ਬਿਲਕੁਲ ਕਿਤੇ ਚਿਪਕੀ ਨਹੀਂ, ਆਰਾਮ ਨਾਲ ਉਤਰ ਜਾਂਦੀ ਹੈ। ਤੇ ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤਾ, ਟਰਾਈ ਕਰਿਓ ਜੀ, ਠੀਕ ਹੈ ਜੀ।
ਲਓ ਜੀ ਆਪਾਂ ਹੋ ਗਏ ਟਿਊਸ਼ਨ ਵਗੈਰਾ ਪੜ੍ਹਾ ਕੇ ਹੋ ਗਏ ਫ੍ਰੀ, ਐਂਡ ਹੁਣ ਮੈਂ ਉਹਨੂੰ ਕਲੀਨ ਕਰਕੇ ਮਤਲਬ ਉਹਨਾਂ ਨੂੰ ਕਰਕੇ ਹਟੀ ਹਾਂ। ਤੇ ਸਬਜ਼ੀ ਅੱਜ ਆਪਾਂ ਸੁਬਾਹ ਬਣਾਈ ਸੀ ਤੁਹਾਡੇ ਸਾਹਮਣੇ ਕਾਲੇ ਛੋਲਿਆਂ ਦੀ। ਐਂਡ ਹੁਣ ਤਾਂ ਬਸ ਥੋੜੀ ਵਾਕ ਕਰਦੇ ਹਾਂ ਆਪਾਂ, ਥੋੜੀ ਵਾਕ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੀ ਕਰਦੇ ਹਾਂ। ਤੇ ਵਲੌਗ ਦਾ ਆਪਾਂ ਅੱਜ ਇੱਥੇ ਹੀ ਐਂਡ ਕਰਾਂਗੇ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੇ ਚਲੋ ਜੀ ਆਪਾਂ ਤੁਹਾਡੇ ਨਾਲ ਅੱਜ ਦਾ ਵਲੌਗ ਮੈਨੂੰ ਪਤਾ ਨਹੀਂ ਕਿੰਨਾ ਕੁ ਬਣਿਆ ਹੋਊਗਾ। ਤੇ ਹੁਣ ਮੇਰੇ ਸ਼ੂਟ ਕਰਨ ਨੂੰ ਬਿਲਕੁਲ ਵੀ ਅੱਜ ਮੇਰੇ ਤਾਂ ਠੀਕ ਨਹੀਂ ਲੱਗ ਰਹੀ, ਅੱਜ ਥੋੜ੍ਹਾ ਜਿਹਾ ਮੂਡ ਜਿਹਾ ਨਹੀਂ ਲੱਗ ਰਿਹਾ ਕਿ ਵਲੌਗ ਸ਼ੂਟ ਕਰਨ ਨੂੰ ਜੀ ਜਿਹਾ ਨਹੀਂ ਕਰ ਰਿਹਾ। ਸੁਬਾਹ ਸੁਬਾਹ ਜਿਹੜਾ ਕਰ ਲਿਆ ਨਾ ਕਰ ਲਿਆ, ਹੁਣ ਪਤਾ ਨਹੀਂ ਕੀ ਹੋਇਆ ਪਿਆ ਮੂਡ ਜੇ ਨੂੰ, ਮੂਡ ਨੂੰ ਹੋਇਆ ਉੱਦਾਂ ਨਹੀਂ, ਮਤਲਬ ਵੈਸੇ ਹੀ ਫੋਨ ਚੱਕਣ ਨੂੰ ਜਿਵੇਂ ਜੀ ਜਿਹਾ ਨਹੀਂ ਕਰ ਰਿਹਾ। ਤੇ ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰ ਦਿੰਦੇ ਹਾਂ। ਤੇ ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤੀ ਚਿਪਸ, ਟਰਾਈ ਕਰਿਓ ਜੀ, ਬਹੁਤ ਵਧੀਆ ਬਣਦੀ ਹੈਗੀ ਆ। ਤੇ ਆਪਾਂ ਦੇਖਾਂਗੇ, ਸ਼ਾਇਦ ਹੋ ਸਕਦਾ ਉਹਨੂੰ ਕੱਲ੍ਹ ਨੂੰ ਬਣਾ ਕੇ ਵੀ ਮੈਂ ਤੁਹਾਨੂੰ ਦਿਖਾਵਾਂ। ਤੇ ਕੁਛ ਨਹੀਂ ਕਰਨਾ ਤੁਸੀਂ, ਨਾਰਮਲ ਤੇਲ ਦੇ ਵਿੱਚ ਇਹਨੂੰ ਬਸ ਕੱਢ ਲੈਣਾ ਹੈਗਾ ਤੇ ਬਹੁਤ ਟੇਸਟੀ ਬਣਦੀ ਹੈ। ਤੇ ਚਲੋ ਜੀ ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।